ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੋ ਅੱਜ ਅਸੀਂ ਸਮੂਹ ਗ੍ਰਾਮ ਪੰਚਾਇਤ ਵੱਲੋਂ ਪੂਰੇ ਸਾਡੇ ਨਗਰ ਪਿੰਡ ਭੂਤਗੜ ਦੇ ਵਿੱਚ ਲਾਈਟਾਂ ਲਾਉਣ ਦਾ ਕੰਮ ਸ਼ੁਰੂ ਕਰਿਆ ਹੈ। ਪਿੰਡ ਵਾਸੀਆਂ ਦੀ ਬਹੁਤ ਵੱਡੀ ਮੰਗ ਸੀ ਕਿ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਰਹਿੰਦਾ ਹੈ। ਪਿੰਡ ਦੀ ਅ, ਮੰਗ ਨੂੰ ਮੁੱਖ ਰੱਖਦਿਆਂ ਅਸੀਂ ਨੇ ਅੱਜ ਕੰਮ ਸ਼ੁਰੂ ਕਰਤਾ। ਇਸ ਤਰ੍ਹਾਂ ਅਸੀਂ ਲਾਈਟਾਂ ਲਾਉਣੀਆਂ ਨੇ ਤੇ ਇੱਕ ਲਾਈਟ ਦੇਖੋ ਇਸ ਤਰ੍ਹਾਂ ਲੱਗੂਗੀ ਤੇ ਇਹਦੇ ਉੱਪਰ ਇੱਕ ਲਾਈਟ ਅਸੀਂ ਇੱਧਰ ਨੂੰ ਲਾ ਦੇਣੀ ਹੈ। ਅਗਰ ਲੰਮੀ ਬੀਹੀ ਹੈ ਤਾਂ ਇੱਕ ਲਾਈਟ ਇੱਧਰ ਨੂੰ ਕਰਨੀ ਹੈ, ਇੱਕ ਇੱਧਰ ਨੂੰ।
ਠੀਕ ਹੈ ਜੀ।
ਪੂਰੀ ਬੀਹੀ ਕਵਰ ਕਰਨੀ ਹੈ ਅਸੀਂ। ਇਸ ਤਰ੍ਹਾਂ ਜਿੱਥੇ ਤੱਕ ਚਾਨਣ ਜਾਊਗਾ, ਉੱਥੇ ਤੱਕ ਅਸੀਂ ਦੁਬਾਰਾ ਫੇਰ ਅਗਲੀ ਲਾਈਟ ਆ ਜਾਣੀ ਹੈ।
ਓਕੇ।
ਪੂਰੀ ਬੀਹੀ ਦੇ ਵਿੱਚ ਪੂਰਾ ਚਾਨਣ ਰਹੂਗਾ। ਸਾਰੇ ਪਿੰਡ ਨੂੰ ਅਸੀਂ ਅ, ਪੂਰਾ ਰੋਸ਼ਨੀ ਨਾਲ ਭਰ ਦੇਣਾ ਹੈ ਤੇ ਜਿੰਨਾ ਵੀ ਸਾਡੇ ਤੋਂ ਹੋਇਆ, ਅਸੀਂ ਵੱਧ ਤੋਂ ਵੱਧ ਲਾਈਟਾਂ ਲਾਵਾਂਗੇ, ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ। ਸੋ ਇੰਨਾ ਕੁਛ ਕਹਿੰਦਾ ਹੋਇਆ ਕਿ ਮੈਂ ਜਾਚਕ ਹਾਂ ਜੀ। ਵਾਹਿਗੁਰੂ ਜੀ ਦਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।